ਸਤਿ ਸ਼੍ਰੀ ਅਕਾਲ, Ajit Web ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਸਵਾਗਤ ਕਰਦਾ ਹਾਂ ਤੁਹਾਡਾ। ਪੰਜਾਬ ਦੇ ਪਿੰਡਾਂ ਨੂੰ ਸੋਹਣਾ ਬਣਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਲੈ ਲਈਏ, ਕੇਂਦਰ ਸਰਕਾਰ ਵੱਲੋਂ ਕਹਿ ਲਈਏ, ਕਰੋੜਾਂ ਰੁਪਏ ਖਰਚੇ ਜਾ ਰਹੇ ਨੇ। ਪਰ ਪਿੰਡ Alamgir ਦੇ ਵਿੱਚ ਪਹੁੰਚੇ ਹਾਂ ਅਸੀਂ, ਜਿੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਹਿਲਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਜ਼ਰੂਰ ਸਾਂਝੀਆਂ ਕੀਤੀਆਂ ਜਾਣ। ਇਹ ਟੋਬੇ ਦੀਆਂ ਤਸਵੀਰਾਂ ਨੇ, ਜਿਹੜੀਆਂ ਛੱਪੜ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਿੰਡ Alamgir ਜ਼ਿਲ੍ਹਾ Ludhiana ਦੇ ਵਿੱਚ ਇਹ ਛੱਪੜ ਤਿਆਰ ਕੀਤਾ ਜਾ ਰਿਹਾ ਹੈ, ਪਰ ਪਿੰਡ ਵਾਸੀ ਅੱਜ ਇਕੱਤਰ ਹੋਏ ਨੇ, ਇਕੱਠੇ ਹੋਏ ਨੇ, ਜਿਹੜੇ ਕਿ ਦੋਸ਼ ਲਗਾਏ ਜਾ ਰਹੇ ਨੇ ਕਿ ਕਰੋੜਾਂ ਰੁਪਈਆ ਇਸ ਛੱਪੜ ਤੇ ਲਗਾਇਆ ਜਾਣਾ, ਪਰ ਇਸ ਦੇ ਉੱਤੇ ਪੈਸਿਆਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਇਹ ਪਹਿਲਾਂ ਤਸਵੀਰਾਂ ਦਿਖਾ ਦਾਂ, ਜਿਹੜਾ ਕਿ ਇਹਨਾਂ ਨੇ ਲੈਂਟਰ ਬਣਾਇਆ ਜਾ ਰਿਹਾ ਹੈ ਕਿ ਛੱਪੜ ਦੇ ਆਲੇ ਦੁਆਲੇ ਬਾਉਂਡਰੀ ਬਣਾਈ ਜਾ ਰਹੀ ਹੈ। ਕਹਿੰਦੇ ਕਿ ਕੱਚੀ ਮਿੱਟੀ ਦੇ ਉੱਪਰ ਹੀ ਉੱਦਾਂ ਹੀ ਮਟੀਰੀਅਲ ਪਾ ਦਿੱਤਾ, ਸੀਮੈਂਟ ਪਾ ਦਿੱਤਾ, ਰੇਤਾ ਪਾ ਦਿੱਤਾ, ਬਜਰੀ ਪਾ ਦਿੱਤੀ, ਇੱਟਾਂ ਕਹਿੰਦੇ ਨਹੀਂ ਵਰਤਣਯੋਗ। ਪਿੰਡ ਵਾਸੀ ਦੇ ਇਕੱਠੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਤੁਸੀਂ ਦੋਸ਼ ਲਗਾ ਰਹੇ ਹੋ ਠੇਕੇਦਾਰ ਤੇ ਕਿ ਪੈਸਿਆਂ ਦੀ ਦੁਰਵਰਤੋਂ ਹੋ ਰਹੀ ਹੈ, ਜਿਹੜੇ ਸਰਕਾਰੀ ਪੈਸਾ ਆ ਰਿਹਾ, ਕਿਵੇਂ ਹੋ ਰਹੀ ਹੈ?
ਬਿਲਕੁਲ ਜੀ ਹੋ ਰਹੀ ਆ। ਸਾਨੂੰ 1 ਕਰੋੜ ਰੁਪਏ NGT ਦੇ ਹੁਕਮਾਂ ਅਨੁਸਾਰ ਇਹ ਤਿੰਨ ਟੋਭਿਆਂ ਲਈ ਗ੍ਰਾਂਟ ਆਈ ਸੀ। ਪਿਛਲੇ 2 ਸਾਲਾਂ ਤੋਂ ਇਹ ਕੰਮ ਚੱਲ ਰਿਹਾ, ਕੰਮ ਕੋਈ ਨਹੀਂ ਕਰ ਰਹੇ। ਆਹ ਤੁਹਾਡੇ ਸਾਹਮਣੇ ਆ ਪਿੱਲੀਆਂ ਇੱਟਾਂ ਲਾ ਰਹੇ ਨੇ, ਮਿੱਟੀ ਦੇ ਉੱਤੇ ਰੇਤਾ ਤੇ ਕੱਲਾ ਸੀਮੈਂਟ ਆ, ਜਿੱਥੇ ਕਿ ਬਜਰੀ ਪਾਉਣੀ ਚਾਹੀਦੀ ਆ। ਇਹ ਠੇਕੇਦਾਰ, BDO, ਜਈ, ਸੈਕਟਰੀ ਰਲ ਕੇ ਦੱਬ ਕੇ ਰੁਪਈਏ ਖਾ ਰਹੇ ਨੇ। ਸਾਨੂੰ ਤਾਂ ਪਤਾ ਲੱਗਾ 62 ਲੱਖ ਰੁਪਈਏ ਇਹਦੇ ਵਿੱਚ ਖਾ ਚੁੱਕੇ ਨੇ। ਕੰਮ ਕੋਈ ਨਹੀਂ ਹੋਇਆ, ਕੰਮ ਤਿੰਨ ਟੋਭਿਆਂ ਦਾ ਹੋਣਾ। ਕੁਛ ਇਹਦੀ ਸੁਣਵਾਈ ਨਹੀਂ ਕਰਦੇ। ਜੇ ਉਹਨਾਂ ਨੂੰ ਪੁੱਛਿਆ BDO ਨੂੰ ਤਾਂ ਗਲ ਪੈਣ ਆਉਂਦਾ, ਕਹਿੰਦਾ ਤੁਹਾਡੇ ਤੇ ਪਰਚਾ ਹੋਊਗਾ। ਤੇ ਬਾਕੀ ਆ ਤੁਹਾਡੇ ਸਾਹਮਣੇ ਆ, ਕੋਈ ਕੰਮ ਨਹੀਂ, ਨਰਕ ਦੀ ਜ਼ਿੰਦਗੀ ਬਣੀ ਪਈ ਆ। ਇਹ ਇਤਿਹਾਸਕ ਪਿੰਡ ਆ ਸਾਡਾ
ਇੱਥੇ। ਤੁਸੀਂ ਕਹਿ ਰਹੇ ਹੋ ਇਸ ਤੇ 62 ਲੱਖ ਦੀ ਲਾਗਤ ਮੰਨੀ ਜਾ ਰਹੀ ਹੈ, ਲੱਗਦਾ ਕਿੱਥੋਂ ਕਿੱਥੇ ਲੱਗਿਆ 62 ਲੱਖ?
ਸਾਨੂੰ ਤਾਂ ਦੀਂਦਾ ਨਹੀਂ ਜੀ, ਪਤਾ ਨਹੀਂ ਉਹਨਾਂ ਦੀਆਂ ਅੱਖਾਂ ਨਾਲ ਜਾਂ ਕਿਹੜੀਆਂ ਐਨਕਾਂ ਨਾਲ ਦੇਖਦੇ ਨੇ ਉਹ, ਕਿਹੜੇ ਹਿਸਾਬ ਨਾਲ ਦੱਸੀ ਜਾਂਦੇ ਨੇ। ਅਸੀਂ ਤਾਂ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਇਹਨਾਂ ਤੇ ਕਾਰਵਾਈ ਕਰੋ, ਇਹ ਤੇ ਕਿਸੇ ਵੱਡੀ ਏਜੰਸੀ ਤੋਂ ਇਹਦੀ ਜਾਂਚ
ਗੱਲ ਕਰ ਲਈਏ, ਸਰਕਾਰ ਸਟ੍ਰਿਕਟ ਆ ਵੀ ਅਜਿਹੀ ਕਰਪਸ਼ਨ ਨਹੀਂ ਹੋਣ ਦੇਣੀ।
ਭਗਵੰਤ ਮਾਨ ਤਾਂ ਜੀ ਰੋਜ਼ ਕਹਿ ਰਿਹਾ ਵੀ ਨਹੀਂ ਕਰਪਸ਼ਨ ਹੋਣ ਦੇਣੀ, ਪਰ ਇਹ ਅਫਸਰ ਲੋਕ ਗਾਹਾਂ ਪਤਾ ਹੀ ਨਹੀਂ ਲੱਗਣ ਦੇ ਰਹੇ। ਅਸੀਂ ਤਾਂ ਕਹਿੰਦੇ ਆ ਵੀ ਇਹਦੀ ਜਾਂਚ ਕਰਾਈ ਜਾਵੇ। ਅਸੀਂ ਤਾਂ ਭਗਵੰਤ ਮਾਨ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦੇ ਆ, ਇਹ ਵਿਜੀਲੈਂਸ ਜਾਂਚ ਜਾਂ ਕਿਸੇ ਹੋਰ ਏਜੰਸੀ ਤੋਂ ਇਹਦੀ ਜਾਂਚ ਕਰਾਈ ਜਾਵੇ, ਤਾਂ ਕਿ Alamgir 'ਚ ਵੱਡੀ ਹੋ ਰਹੀ ਘਪਲੇਬਾਜ਼ੀ ਹੋਰ ਪਿੰਡਾਂ 'ਚ ਹੋ ਰਹੀ ਤਾਂ ਇਹ ਤੋਂ ਬਚਾਇਆ ਜਾ ਸਕੇ।
ਛੱਪੜ ਕਿੰਨੇ ਸਮੇਂ ਬਾਅਦ ਬਣਨ ਲੱਗਿਆ ਜੀ ਤੁਹਾਡਾ?
ਛੱਪੜ ਤਾਂ ਜੀ ਬਹੁਤ ਚਿਰ ਬਾਅਦ, ਜ਼ਿੰਦਗੀ 'ਚ ਪਹਿਲੀ ਵਾਰੀ ਦੇਖ ਰਹੇ ਹਾਂ ਅਸੀਂ।
ਕਿੰਨੀ ਏਜ ਕਿੰਨੀ ਹੋ ਗਈ ਹੁਣ ਤੁਹਾਡੀ?
ਮੇਰੀ ਏਜ 60 ਸਾਲ ਦੇ ਕਰੀਬ ਹੋ ਗਈ।
60 ਸਾਲਾਂ ਬਾਅਦ ਤੁਸੀਂ ਪਹਿਲੀ ਵਾਰੀ ਦੇਖਦੇ ਹੋ, ਤੁਹਾਡੀ ਸੁਰਤ ਤੋਂ ਪਹਿਲਾਂ ਦਾ ਬਣਿਆ ਹੋਇਆ। ਲੱਗਦਾ ਜੇ ਇਹ ਅਜਿਹਾ ਛੱਪੜ ਬਣ ਗਿਆ ਫਿਰ ਤਾਂ ਬਹੁਤ ਮੁਸ਼ਕਲ ਸਮੇਂ ਬਾਅਦ ਬਣਨਾ। ਇਹ ਤਾਂ ਟਾਈਮ ਜੇ ਬਾਰਿਸ਼ਾਂ ਹਜੇ ਤਿੰਨ ਚਾਰ ਬਾਰਿਸ਼ਾਂ ਪਈਆਂ ਨੇ, ਹੋਰ ਮੀਂਹ ਪੈ ਗਿਆ ਤਾਂ ਜਮਾਂ ਹੀ ਖਤਮ ਹੋ ਜੂ।
ਫੇਰ ਦੇਖੋ ਜੀ, ਸਾਡੀ ਜ਼ਿੰਦਗੀ 'ਚ ਤਾਂ ਦੁਬਾਰੇ ਆਉਣਾ ਨਹੀਂਗਾ।
ਬਾਕੀ ਗਾਹਾਂ ਵਾਲੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਮਾੜਾ ਹੀ ਕਹਿਣਗੀਆਂ।
ਤੁਸੀਂ ਕੀ ਕਰਿਆ ਪਹਿਲਾਂ? ਸਿਆਣੇ ਬੰਦਿਆਂ ਨੇ, ਇੰਨੀ ਪੰਚਾਇਤ ਖੜੇ ਆ, ਪਿੰਡ ਦੇ ਮੁਤਬਰ ਖੜੇ ਆ ਸਾਰੇ, ਵੀ ਜਾਣੀ ਜੋ ਕੰਮ ਹੋ ਰਿਹਾ ਗਲਤ ਹੋ ਰਿਹਾ। ਜੇ ਕੋਈ ਇਹਨਾਂ ਨੂੰ ਕੋਈ ਸਵਾਲ ਕਰਦਾ ਤਾਂ ਅਗਲੇ ਗਲ ਪੈਂਦੇ ਨੇ। ਉਹ ਸਾਡਾ ਉਹ ਘਰ ਆ ਸਾਹਮਣੇ, ਉਹ ਟਰਾਲੀ ਖੜੀ ਆ, ਸਾਡੀਆਂ ਚਾਦਰਾਂ ਲਹਾਤੀਆਂ, ਜਿਹੜੇ ਘਰ ਵਿੱਚ ਆਉਂਦੇ ਨੇ ਉਹ ਨਹੀਂ ਢਹਾਉਂਦੇ।
ਉਹ ਕਬਜ਼ੇ ਉਵੇਂ ਹੀ ਚੱਲ ਰਹੇ ਨੇ, ਕਬਜ਼ੇ ਉਵੇਂ ਹੀ ਚੱਲ ਰਹੇ ਨੇ।
ਉਵੇਂ ਚੱਲ ਰਿਹਾ ਹੈਗਾ।
ਉਹ ਕਿਸੇ ਦਾ ਕਬਜ਼ਾ ਨਹੀਂ, ਜਿਹੜਾ ਗਰੀਬ ਆ ਉਹ ਤੋਂ ਕਬਜ਼ਾ ਛੁਡਾ ਰਹੇ ਨੇ। ਅਮੀਰ ਤੋਂ ਕਾਹਦੇ ਛੁਡਾਉਂਦੇ ਫਿਰ? ਸਭ ਨੂੰ ਇੱਕ ਬਰਾਬਰ ਕਰੋ, ਚਾਹੇ 6 ਦਾ ਇੰਚ ਆਵੇ ਚਾਹੇ 2 ਇੰਚ ਆਵੇ, ਸਭ ਦਾ ਛੁਡਾਓ।
ਠੀਕ ਹੈ। ਤੁਸੀਂ ਇਸ ਦੀ ਸ਼ਿਕਾਇਤ ਕੀਤੀ ਜੀ ਕਿਸੇ?
ਅਸੀਂ ਇਸ ਦੀ ਸ਼ਿਕਾਇਤ ਭਗਵੰਤ ਮਾਨ ਸਾਹਿਬ ਨੂੰ ਵੀ ਈਮੇਲ ਕਰ ਚੁੱਕੇ ਹਾਂ, ਡੀਸੀ ਸਾਹਿਬ ਨੂੰ ਵੀ ਲਿਖ ਰਹੇ ਹਾਂ, ਮੰਤਰੀ ਸਾਹਿਬ ਨੂੰ ਵੀ ਲਿਖ ਚੁੱਕੇ ਹਾਂ, ਚਿੱਠੀਆਂ ਵੀ ਲਿਖ ਚੁੱਕੇ ਹਾਂ। ਪਤਾ ਨਹੀਂ ਕਿੱਥੇ ਆ ਕੇ ਇੱਥੇ ਕਾਰਵਾਈ ਰੁਕ ਜਾਂਦੀ ਆ ਜਾਂ ਇਹ ਪੈਸੇ ਦੇ ਦਿੰਦੇ ਨੇ, ਸਾਨੂੰ ਕੋਈ ਸਮਝ ਨਹੀਂ ਲੱਗਦੀ।
ਠੇਕੇਦਾਰ ਨਾਲ ਤੁਹਾਡੀ ਗੱਲ ਹੋਈ ਵੀ ਭਾਈ ਇਹ ਗਲਤ ਹੋ ਰਿਹਾ, ਰੁਕ ਜਾਓ, ਤੁਸੀਂ ਉਹਨਾਂ ਨੂੰ ਰੋਕਿਆ ਤੇ ਉਹਨਾਂ ਦਾ ਕੀ ਕਹਿਣਾ ਸੀ ਫਿਰ?
ਉਹ ਪੰਚਾਇਤ ਵਾਲਿਆਂ ਚਾਚਾ ਜੀ ਖੜੇ, ਇਹਨਾਂ ਨੇ ਵੀ ਰੋਕਿਆ।
ਅਸੀਂ ਰੋਕਿਆ ਸੀਗਾ ਜੀ।
ਮੈਂ ਤੇ ਚਾਚਾ ਜੀ ਕਹਿ ਕੇ ਵੀ ਆ ਪਿੱਲੀਆਂ ਇੱਟਾਂ ਨਾ ਲਹਾ, ਉਦਣ ਦਾ ਕਹਿ ਦਿੰਦਾ ਲੈ ਜੂ, ਪਰ ਨਹੀਂ, ਉਦੋਂ ਬਾਅਦ ਇੱਟਾਂ ਲੱਗ ਰਹੀਆਂ ਨੇ। ਪੰਚਾਇਤ ਵਾਲਿਆਂ ਦੀ ਨਹੀਂ ਸੁਣਦਾ, ਇਹਨਾਂ ਨੇ ਪੰਚਾਇਤ ਪਹੁੰਚ ਨਹੀਂ ਦਿੱਤੀ। ਪੰਚਾਇਤ ਆਪ ਰੋਕ ਰਹੀ ਆ, ਸਰਪੰਚ ਸਾਹਿਬ ਵੀ ਰੋਕ ਕੇ ਗਏ ਨੇ, ਪਰ ਉਹਦੀ ਬਦਮਾਸ਼ੀ ਚੱਲਦੀ ਆ। ਪਤਾ ਨਹੀਂ ਕਿਹੋ ਜਿਹਾ ਠੇਕੇਦਾਰ ਆ, ਵੀਡੀਓ ਨਾਲ ਕਿੰਨੀ ਕੁ ਸੈਟਿੰਗ ਆ, ਉਹ ਜਾਂ ਉੱਪਰ ਤੱਕ ਉਹਦੀ ਪਹੁੰਚ ਆ।
ਆਜੋ ਅੱਗੇ ਆਜੋ।
ਹਾਂ, ਇਹ ਟੋਬੇ ਦੀ ਸ਼ੁਰੂਆਤ ਜਿਹੜੀ ਹੋਈ ਹੈ ਨਾ 7/5/23 ਤੋਂ NGT ਨੂੰ ਮੂਵ ਕੀਤਾ ਸੀ ਵੀ ਸਾਡੇ ਪਿੰਡ ਦੇ ਵਿੱਚ ਪੰਥ ਬੜਾ ਇਤਿਹਾਸਕ ਪਿੰਡ ਆ, ਸਾਡੇ ਗੰਦਗੀ ਬਹੁਤ ਮਾੜਾ ਹਾਲ ਆ, ਲੋਕਾਂ ਦਾ ਜੀਣਾ ਹੋਇਆ। ਇੱਕ ਟੋਬਾ ਸਕੂਲ ਦੇ ਕੋਲ ਆ, ਉੱਥੇ ਸਟੇਡੀਅਮ ਆ, ਉੱਥੇ ਬੱਚੇ ਪੜ੍ਹਦੇ ਆ, ਉੱਥੇ ਸਾਰਾ ਵਾਤਾਵਰਨ ਇਨਹਾਈਜੀਨਿਕ ਆ। ਫਿਰ ਸਾਡੇ ਗਰੀਬ ਵਰਗ ਆ, SC ਵਰਗ ਆ, ਉਹਨਾਂ ਦਾ ਬਹੁਤ ਮਾੜਾ ਹਾਲ ਆ। ਉਹਨਾਂ ਦਾ ਟੋਬਾ ਹਮੇਸ਼ਾ ਬਹੁਤ ਕਰਮ ਛੱਪੜ ਆ, ਦੋ ਟੋਬੇ ਇੱਕ ਦਰਿਆ ਦੇ ਰਾਹ 'ਤੇ ਆ ਅਤੇ ਇੱਕ ਟੋਬਾ ਕਰਮ ਛੱਪੜ ਨਾਲ ਹੀ ਆ। ਅਤੇ ਉਹਨਾਂ ਨੇ ਪਹਿਲੀ ਸਟੇਜ ਦੇ ਵਿੱਚ ਇਹ ਤਿੰਨਾਂ ਟੋਬੇ ਦਾ ਪਲਾਨ ਬਣਾਇਆ, ਉਹਦੇ ਵਾਸਤੇ ਤਕਰੀਬਨ 1 ਕਰੋੜ ਰੁਪਈਆ ਸੈਂਕਸ਼ਨ ਕੀਤਾ ਉਹਨਾਂ ਦੀ ਮੂਵਮੈਂਟ ਨਾਲ। 23 ਤੋਂ ਬਾਅਦ ਮਤਲਬ ਉਹ ਤੋਂ ਫਿਰ ਸੈਂਟਰ ਤੋਂ team I, Ministry of Environment, Ministry of Climate, ਉਹ ਸਾਰੀ ਟੀਮ ਆ ਕੇ ਵਿਜ਼ਿਟ ਕਰਕੇ ਗਈ ਆ।
Centre ਸਰਕਾਰ ਦੁਆਰਾ ਟੀਮ ਆਈ ਹੈ
ਉਹਨਾਂ ਨੇ ਸਾਰੇ ਪਾਈ ਇਹਦਾ ਪਾਣੀ ਹਜ਼ਾਰਾਂ ਨਾ ਜਿਹੜਾ ਪੀੜੇ ਇੱਕ ਲੱਖਾਂ ਦੇ ਵਿੱਚ ਆ, ਯਾਰ ਪਹਿਲੀ ਵੇਲੇ ਇੰਨੀ ਬਦਬੂ ਆਉਂਦੀ ਆ। ਉਹਨਾਂ ਨੇ ਕਿਹਾ ਜੀ ਫੌਰੀ ਤੌਰ 'ਤੇ ਇਹਨੂੰ ਇਹ ਵਾਟਰ ਪੰਪ ਆਊਟ ਕਰੋ, ਡੀਵਾਟਰਿੰਗ ਕਰੋ ਇਹਦੀ। ਅਤੇ ਇਹਨਾਂ ਨੇ ਮਾੜੀ ਹੌਲੀ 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 ਕਰਕੇ ਸਿਰਫ ਗਰਾਂਟਾਂ ਖਾਣ ਦਾ ਹੀ ਸਾਧਨ ਬਣਾਇਆ ਹੋਇਆ, ਕੰਮ ਐਕਚੁਅਲੀ ਪ੍ਰੈਕਟੀਕਲ ਕੁਛ ਨਹੀਂ ਹੋ ਰਿਹਾ।
ਜੀ।
ਤੁਹਾਡੇ ਸਾਹਮਣੇ ਆ ਟੋਭਿਆਂ ਦਾ, ਅੱਜ ਤੱਕ ਇਹਨਾਂ ਦੇ ਬੈੱਡ ਨਹੀਂ ਤਿਆਰ ਹੋਏ।
ਜੀ।
ਜੋ ਟੋਭਿਆਂ ਦੀ ਅੱਜ ਤੱਕ ਜਿਹੜੀ ਇਹਨਾਂ ਨੇ ਬਾਊਂਡਰੀ ਸੀ ਉਹ ਤੈਅ ਨਹੀਂ ਹੋਈ ਇਹਨਾਂ ਤੋਂ।
ਕੋਈ ਸਮਾਂ ਨਹੀਂ ਸੀ ਤੁਹਾਡੇ ਦੁਆਰਾ ਦਿੱਤਾ ਗਿਆ
ਹਾਂ, ਉਹਨਾਂ ਨੇ ਪਹਿਲਾਂ ਜਿਹੜਾ ਸਮਾਂ ਤੈਅ ਕੀਤਾ ਸੀਗਾ ਉਹ ਰੱਖਿਆ ਸੀ 12/24 To be completed.
ਜੀ। ਜੀ।
ਫਿਰ ਉਹਨਾਂ ਨੇ ਕਰਤਾ 6ਵੇਂ ਤੱਕ 25 ਦਾ।
ਜੀ।
ਹੁਣ ਮੇਰੇ ਖਿਆਲ ਨਾਲ ਲੱਗਦਾ ਵੀ ਸਾਡੀ ਉਮਰ ਤਾਂ ਹੋਣਾ ਦੀ ਨਹੀਂ ਹੈਗਾ, ਕਿਉਂਕਿ ਜੋ ਇਹਨਾਂ ਦੀ ਸਪੀਡ ਚੱਲ ਰਹੀ ਆ, ਕਿਉਂਕਿ ਇਹਨਾਂ ਨੇ ਕੰਮ ਪ੍ਰੈਕਟੀਕਲ ਨਹੀਂ ਕਰ ਰਹੇ, ਬਾਕੀ ਸਿਰਫ ਖਾਨਾ ਪੂਰੀ ਕਰ ਰਹੇ ਆ।
ਜੀ। ਜੀ।
Even in this case principal secretary Panchayat and Development and his deputy Uma Shankar, both were summoned by the NGT.
ਜੀ। ਜੀ। ਜੀ।
They submitted the affidavits that we are doing.
ਜੀ।
ਹੁਣ ਉਹਨਾਂ ਨੇ ਨਵਾਂ ਲਾ ਲਿਆ ਵੀ ਅਸੀਂ ਇੱਥੇ ਆਹ ਗ੍ਰੀਨਰੀ ਲਾ ਰਹੇ ਹਾਂ। ਆਹ 7 ਤਰੀਕ ਸੀ ਐਸੇ ਐਸੇ ਦੀ 7 ਦੀ।
ਜੀ।
ਉਸ ਤੋਂ ਪਹਿਲਾਂ ਪਹਿਲਾਂ 10 ਕੁ ਬੂਟੇ ਲਾ ਕੇ ਫੋਟੋ ਖਿੱਚ ਕੇ ਭੇਜਤੀ ਵੀ ਵਰਕ is in progress.
ਜੀ। ਅੱਛਾ, ਜੇਕਰ ਵਿਕਾਸ ਹੋ ਰਿਹਾ ਤੇ ਫੋਟੋਆਂ ਤੇ ਫਿਰ ਫਾਈਲਾਂ ਦੇ ਵਿੱਚ ਹੋ ਰਿਹਾ, ਨਹੀਂ ਗਰਾਊਂਡ ਤੇ ਜੀ, ਗਰਾਊਂਡ ਤੇ ਦੇਖੀਏ, ਗਰਾਊਂਡ ਤੇ ਨਹੀਂ ਕੁਝ।
Practically ਕੁਝ ਨਹੀਂ, ਗਰਾਊਂਡ ਲੈਵਲ ਤੇ ਕੁਝ ਵੀ ਹੈ ਨਹੀਂ।
ਜੀ।
ਗਰਾਊਂਡ ਲੈਵਲ ਤੇ ਹੁਣ ਇੱਥੇ ਦੋ ਹੋਦੀਆਂ ਇੱਧਰ, ਇੱਕ ਉਧਰ ਵੱਜੀ, ਉਧਰ ਬਣਦੀ, ਇੱਕ ਉਹਦੀ ਉਧਰ ਵੱਜਦੀ। ਜਿਹੜਾ ਪਾਣੀ ਓਵਰਫਲੋ ਉਹੀ ਆਉਂਦਾ, ਬਾਕੀ ਉਹੀ ਦਾ ਹਾਲ ਆ। ਤੁਸੀਂ you see the surface of ਦਾ, ਤੁਸੀਂ ਟੋਭੇ ਦੀ ਜਿਹੜੀ ਉੱਪਰਲੀ ਤਹਿ ਉਹ ਦੇਖੋ, ਉੱਥੇ ਕਿੰਨੀ ਗੰਦਗੀ ਪਈ ਆ।
ਜੀ।
ਔਰ ਐਨਜੀਟੀ ਮੈਂ ਫੋਟੋ ਖਿੱਚ ਕੇ ਭੇਜੀਆਂ ਨੇ, ਉਹਨਾਂ ਨੂੰ ਈਮੇਲ ਵੀ ਕੀਤੀ ਆ।
ਸਫਾਈ ਘੱਟ ਹੀ ਨਹੀਂ ਵੱਧ ਸਕਦੀ ਆ ਫਿਰ ਇਹ ਅਜਿਹਾ ਰਿਹਾ।
ਵਧੀ ਹੋਈ ਆ, ਵਧੀ ਹੋਈ ਆ, ਇਹ ਉਸ ਤੋਂ ਵੀ ਵੱਧ ਤੋਂ ਬਦਤਰ ਹੋ ਰਿਹਾ।
ਜੀ।
It is going to be from bad to worst.
ਜੀ।
ਠੀਕ ਹੈ ਜੀ। ਹੁਣ ਇੱਥੇ 10 ਮਿੰਟ ਤੁਸੀਂ ਬਹਿ ਨਹੀਂ ਸਕਦੇ।
ਜੀ।
ਠੀਕ ਨਹੀਂ ਗੱਲ? ਦੇਖੋ, ਇੱਥੇ ਸਾਡੇ ਖੁਸ਼ੀ ਖੁਸ਼ੀ ਗਮੀ ਦੇ ਸਾਰੇ ਫੰਕਸ਼ਨ ਹੁੰਦੇ ਆ, ਮੰਦਰ ਸਾਡੇ ਕੋਲ ਆ। ਹਾਂਜੀ, ਜਦੋਂ ਇੱਥੇ ਕੋਈ ਸਰਕਾਰ ਆਉਂਦੀ ਆ ਜਾਂ ਕੋਈ ਫੰਕਸ਼ਨ ਕਰਦੇ ਆ, ਉਹ ਕਹਿੰਦੇ ਯਾਰ ਤੁਸੀਂ ਕੀ ਕਰਦੇ ਹੋ? ਕਰਨਾ ਤਾਂ ਸਰਕਾਰ ਨੇ ਆ, ਹੁਣ ਪੰਚਾਇਤ ਤਾਂ ਹੁਣ ਹੋਂਦ 'ਚ ਆਈ ਆ ਜਿਹੜੀ
ਅੱਛਾ, ਤੁਹਾਨੂੰ ਵਿਸ਼ਵਾਸ ਹੈ ਜੇ ਤੁਹਾਡੀ ਸਮੱਸਿਆ ਇਹ ਹੱਲ ਹੋ ਜਾਵੇਗੀ?
ਦੇਖੋ, ਜਦ ਤੱਕ ਆਸ ਸਵਾਸ ਜਦ ਤੱਕ ਆਸ ਕੋਈ ਜਿੰਨਾ ਚਿਰ ਹੈਗੇ ਆ, ਅਸੀਂ ਰੱਬ ਤੋਂ ਉਮੀਦ ਤਾਂ ਕਰਦੇ ਹਾਂ ਵੀ ਹੋ ਜੂ, ਪਰ ਜੋ ਚੱਲ ਰਿਹਾ ਇਹਦੇ ਮੁਤਾਬਕ ਸਾਨੂੰ ਕੋਈ ਨਜ਼ਰ ਨਹੀਂ ਆਉਂਦਾ।
ਸਮੱਸਿਆ ਜੀ ਸਾਡਾ ਇਹ ਆ, ਦੇਖੋ ਅਸੀਂ ਪਿੰਡ ਦੇ ਸਾਰੇ ਨਗਰ ਨਿਵਾਸੀ ਖੜ੍ਹੇ ਹਾਂ ਇੱਥੇ, ਅਤੇ ਕੋਈ ਬੰਦਾ ਬਾਹਰਲਾ ਨਹੀਂ ਹੈਗਾ, ਸਾਰੇ ਪਿੰਡ ਦੇ ਨੇ। ਜੋ ਸਾਡੇ ਟੋਭੇ ਦੀ ਹਾਲਾਤ ਆ, ਇੱਥੋਂ ਹੀ ਦੇਖ ਚੁੱਕੇ ਹੋ। ਜਿੱਥੇ ਅਸੀਂ ਖੜ੍ਹੇ ਹਾਂ, ਇਹ ਸਾਡੇ ਪਿੰਡ ਦੀ ਸੱਥ ਆ, ਸਾਡੇ ਭਾਈਚਾਰੇ ਦੀ, ਰਵਿਦਾਸੀਆ ਭਾਈਚਾਰੇ ਦੀ। ਤੁਸੀਂ ਕੈਮਰਾ ਘੁਮਾ ਕੇ ਦੇਖੋ, ਕਿਤੇ ਬੈਠਣ ਨੂੰ ਕੋਈ ਜਗ੍ਹਾ ਹੈਗੀ ਆ? ਇੱਥੇ ਪਹਿਲਾਂ ਸ਼ੈੱਡ ਪਾਇਆ ਹੋਇਆ ਸੀ ਬਹੁਤ ਸੋਹਣਾ, ਬੈਠਣ ਨੂੰ ਬਜ਼ੁਰਗਾਂ ਦੇ ਥਾਂ ਸੀ, ਨਗਰ ਕੀਰਤਨ ਰੁਕਦੇ ਸੀ, ਕਿਸੇ ਦਾ ਪ੍ਰੋਗਰਾਮ ਹੋ ਗਿਆ, ਭੋਗ ਦਾ ਹੋ ਗਿਆ ਜਾਂ ਕੋਈ ਅਖੰਡ ਪਾਠ, ਕੁਛ ਵੀ ਪ੍ਰੋਗਰਾਮ ਹੋ ਗਿਆ, ਇਹਦਾ ਸਾਨੂੰ ਸਹਾਰਾ ਬੜਾ ਸੀ। ਅਤੇ ਹੁਣ ਤੁਸੀਂ ਦੇਖ ਲਓ, ਜਾਨਵਰ ਬਿੱਠਾਂ ਕਰਦੇ ਨੇ, ਕਿੱਥੇ ਬੰਦੇ ਬੈਠਣ, ਕਿੱਥੇ ਕੋਈ ਪ੍ਰੋਗਰਾਮ ਕਰੀਏ, ਕੋਈ ਹਾਲਾਤ ਹੈਗੇ ਸਾਡੇ ਦੱਸੋ?
ਧੁੱਪੇ ਬਹਿੰਦੇ ਆ ਜੀ ਬੰਦੇ।
ਇਤਿਹਾਸਕ ਪਿੰਡ ਹੋਣ ਦੇ ਨਾਤੇ ਤਾਂ ਸਾਨੂੰ ਕਹਿਣਾ ਮੁਸ਼ਕਿਲ ਹੋ ਰਿਹਾ, ਅਸੀਂ Alamgir ਦੇ ਹਾਂ। ਜਦ ਇੱਥੋਂ ਲੋਕ ਲੰਘਦੇ ਨੇ, ਸਾਨੂੰ ਪੁੱਛਦੇ ਨੇ ਵੀ ਤੁਹਾਡੇ ਚੌਂਤਰੇ ਦਾ ਕੀ ਗੱਲ, ਢਾਹ ਕਿਉਂ ਦਿੱਤਾ? ਉਹ ਸਮਾਨ ਦਾ ਤਾਂ ਕਬਾੜ ਹੋਇਆ ਪਿਆ, ਦੱਸੋ ਉਹਦਾ ਕੀ ਕਰੀਏ, ਨਾ ਕਿਸੇ ਕੰਮ ਆਉਣਾ ਵਾ। ਦਰਖਤ ਲਾਏ ਨੇ ਸਾਰੇ ਦਰਖਤ, ਦਰਖਤਾਂ ਦੇ ਥੱਲੇ ਦਰਖਤ ਹੁੰਦਾ ਇਹ ਦੱਸੋ ਤੁਸੀਂ ਪਹਿਲਾਂ। ਦਰਖਤ ਲਾਈਦਾ ਖੁੱਲ੍ਹੀ ਜਗ੍ਹਾ 'ਤੇ, ਜਿੱਥੇ ਉਹਨੂੰ ਤਾਹਾਂ ਤੋਂ ਉੱਪਰ ਉੱਪਰ ਨੂੰ ਜਾ ਸਕੇ। ਹੁਣ ਉਹ ਦਰਖਤ ਇੱਦਾਂ ਲਾ ਤੇ ਜਾਂ ਉਹ ਦਰਖਤਾਂ ਦੇ ਉੱਪਰ ਦਰਖਤ ਲੱਗੇ, ਦਰਖਤ ਕਿੱਥੇ ਹੋਣੇ ਆ? ਅਤੇ ਸਾਡੀ ਤਾਂ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਸਾਡਾ ਹਾਲਾਤ ਸਾਥ ਦਿੱਤਾ ਜਾਵੇ। ਜੋ ਸਾਡੇ ਪਿੰਡ ਦੇ ਹਾਲਾਤ ਬਣਦੇ ਜਾ ਰਹੇ ਨੇ, ਖਸਤਾ ਹਾਲਾਤ ਬਣਦੇ ਜਾ ਰਹੇ ਨੇ, ਇਹ ਸ਼ੈੱਡ ਪਾਇਆ ਜਾਵੇ, ਜੋ ਕਿ ਜੋ ਟੋਭੇ ਦੀ ਆ, ਜੋ ਟੋਭਾ ਸਾਡਾ ਮਤਲਬ ਵਧੀਆ ਬਣਾਇਆ ਜਾਵੇ।
ਸ਼ੈੱਡ ਪਾਇਆ ਜਾਵੇ।
ਸਾਨੂੰ ਸਾਡੇ ਗੁਰੂ 'ਤੇ ਮਾਣ ਆ, ਸਾਡੇ ਪਿੰਡ 'ਤੇ ਮਾਣ ਆ, ਪਰ ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਨਗਰ ਨਾਲ ਧੱਕਾ ਹੋ ਰਿਹਾ।
ਇਹ ਜੋ ਨਗਰ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਦਾ ਨਗਰ ਆ, ਠੀਕ ਆ। ਇੱਥੇ ਗੁਰੂ ਸਾਹਿਬ ਨੇ ਆਏ ਨੇ, ਚਰਨ ਛੋਹ ਆਪਣੇ ਚਰਨ ਪਾਏ ਨੇ, ਤਾਂ ਸਾਡਾ ਨਗਰ ਪਵਿੱਤਰ ਹੋਇਆ। ਪਰ ਸਾਡੇ ਨਗਰ ਦਾ ਐਡਾ ਨਾ ਹੋਣ ਦੇ ਬਾਵਜੂਦ ਸਾਡੇ ਨਗਰ ਦੇ ਹਾਲਾਤ ਦੇਖੋ ਕੀ ਨੇ। ਬੱਚੇ ਕਿਤੇ ਖੇਡਣ ਨੂੰ ਜਗ੍ਹਾ ਨਹੀਂ ਬੱਚਿਆਂ ਨੂੰ, ਬੱਚੇ ਘਰੇ ਹੀ ਕੋਠਿਆਂ 'ਤੇ ਖੇਡੀ ਜਾਂਦੇ ਨੇ। ਦੱਸ ਕੋਠੇ 'ਤੇ ਬੱਚੇ ਖੇਡਣ ਜਾਂ ਗਰਾਊਂਡਾਂ 'ਚ ਖੇਡਣ? ਕੋਈ ਗਰਾਊਂਡ ਹੈਗਾ? ਤੁਸੀਂ ਦੇਖੋ ਸਾਰੇ ਪਿੰਡ ਦੇ ਵਿੱਚ ਨਿਗਾਹ ਮਾਰ ਕੇ ਦੇਖੋ, ਗਰਾਊਂਡ ਕੋਈ ਨਹੀਂ ਹੈਗਾ। ਜੇ ਗਰਾਊਂਡ ਹੈ ਨੇ ਪਿੰਡ ਦੇ ਬਾਹਰ ਬਾਹਰ, ਉੱਥੇ ਸੱਪ ਸੁੰਡੀ ਫਿਰਦੇ, ਦੱਸੋ ਬੱਚੇ ਕਿੱਧਰ ਜਾਣ?
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।